ਇੰਡੀਆ ਗਠਜੋੜ ਦੀ ਅੱਜ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਮਾਨਸੂਨ ਸੈਸ਼ਨ ਨੂੰ ਲੈ ਕੇ ਵਰਚੁਅਲੀ ਮੀਟਿੰਗ ਕੀਤੀ ਜਾਵੇਗੀ। ਲੋਕ ਸਭਾ ਚੋਣਾਂ ਤੋਂ ਬਾਅਦ ਇਹ ਦੂਜੀ ਮੀਟਿੰਗ ਹੋਵੇਗੀ। ਮਾਨਸੂਨ ਸੈਸ਼ਨ ਦੇ ਵਿੱਚ ਮੋਦੀ ਸਰਕਾਰ ਨੂੰ ਘੇਰਨ ਤੇ ਚਰਚਾ ਕੀਤੀ ਜਾਵੇਗੀ। 21 ਜੁਲਾਈ ਤੋਂ ਦਰਅਸਲ ਸੰਸਦ ਦਾ ਮਾਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਮੀਟਿੰਗ ਤੋਂ ਆਮ ਆਦਮੀ ਪਾਰਟੀ ਤੇ TMC ਨੇ ਦੂਰੀ ਬਣਾਈ ਹੈ। ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗੀ ਆਮ ਆਦਮੀ ਪਾਰਟੀ। kejriwal ਇੰਡੀਆ ਗਠਜੋੜ ਤੋਂ ਕਿਨਾਰਾ ਕਰ ਚੁੱਕੇ ਨੇ। ਸ਼ਹੀਦ ਦਿਵਸ ਦੇ ਚੱਲਦਿਆਂ ਤ੍ਰਿਣਮੂਲ ਕਾਂਗਰਸ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਵੇਗੀ। ਤਾਂ ਇੰਡੀਆ ਗਠਜੋੜ ਦੀ ਅੱਜ ਇਹ ਮੀਟਿੰਗ ਹੋਣ ਜਾ ਰਹੀ ਹੈ। ਦਰਅਸਲ ਮਾਨਸੂਨ ਸੈਸ਼ਨ ਨੂੰ ਲੈ ਕੇ ਵਰਚੁਅਲੀ ਮੀਟਿੰਗ ਸੱਦੀ ਗਈ ਹੈ। ਲੋਕ ਸਭਾ ਚੋਣਾਂ ਤੋਂ ਬਾਅਦ ਇਹ ਦੂਜੀ ਮੀਟਿੰਗ ਹੋਵੇਗੀ। ਇਸ ਵਾਰ ਦੀਆਂ 2024 ਦੀਆਂ ਲੋਕ ਸਭਾ ਚੋਣਾਂ ਇੰਡੀਆ ਗਠਜੋੜ ਦੇ ਵੱਲੋਂ ਮਿਲ ਕੇ ਲੜੀਆਂ ਗਈਆਂ। ਤਾਂ ਲੋਕ ਸਭਾ ਚੋਣਾਂ ਤੋਂ ਬਾਅਦ 'ਚ ਦੂਜੀ ਮੀਟਿੰਗ ਜੋ ਕਿ ਹੋਣ ਜਾ ਰਹੀ ਹੈ। ਮਾਨਸੂਨ ਸੈਸ਼ਨ ਦੇ ਵਿੱਚ ਮੋਦੀ ਸਰਕਾਰ ਨੂੰ ਘੇਰਨ ਤੇ ਇਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾਣੀ ਹੈ। ਤੁਹਾਨੂੰ ਦੱਸ ਦਈਏ ਕਿ 21 ਜੁਲਾਈ ਤੋਂ ਸੰਸਦ ਦਾ ਮਾਨਸੂਨ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਦੂਜੇ ਪਾਸੇ ਇੰਡੀਆ ਗਠਜੋੜ ਦਾ ਜੋ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਹਿੱਸਾ ਰਹੀਆਂ ਆਮ ਆਦਮੀ ਪਾਰਟੀ ਤੇ TMC, ਇਸ ਮੀਟਿੰਗ ਤੋਂ ਆਮ ਆਦਮੀ ਪਾਰਟੀ ਤੇ TMC ਦੇ ਵੱਲੋਂ ਦੂਰੀ ਬਣਾਈ ਗਈ ਹੈ, ਕਿਉਂਕਿ ਵੱਖ-ਵੱਖ ਮੰਚ ਤੋਂ ਲਗਾਤਾਰ ਅਰਵਿੰਦ kejriwal ਇੰਡੀਆ ਗਠਜੋੜ ਤੋਂ ਕਿਨਾਰਾ ਕਰ ਚੁੱਕੇ ਨੇ, ਇਸ ਗੱਲ ਦਾ ਉਹ ਜ਼ਿਕਰ ਕਰ ਚੁੱਕੇ ਨੇ। ਦੂਜੇ ਪਾਸੇ ਤ੍ਰਿਣਮੂਲ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਸ਼ਹੀਦ ਦਿਵਸ ਦੇ ਚੱਲਦਿਆਂ ਤ੍ਰਿਣਮੂਲ ਕਾਂਗਰਸ ਇਸ ਮੀਟਿੰਗ ਦਾ ਹਿੱਸਾ ਨਹੀਂ ਬਣੇਗੀ।
पार्टी का जहां तक प्रश्न है, हमने स्पष्ट किया अपनी स्थिति कि इंडिया गठबंधन जो था वो लोकसभा चुनाव के लिए था। उसके बाद हरियाणा हम अकेले लड़े, दिल्ली हम अकेले लड़े, बिहार का चुनाव अकेले लड़ने जा रहे हैं और दो बाई इलेक्शन हुआ, एक गुजरात में और एक पंजाब में, दोनों बाई इलेक्शन हम अलग अलग लड़े। तो आम आदमी पार्टी इंडिया गठबंधन का हिस्सा नहीं है और जो मुद्दे संसद के अंदर उठाने हैं आम आदमी पार्टी मजबूती से उसको उठाएगी। आप जानते हैं हमने हमेशा एक सशक्त विपक्ष की भूमिका निभाई है और वो निभाएंगे।
ਰੁਕਾਂਗੇ ਅਗਲੀ ਵੱਡੀ ਖਬਰ ਦਾ। ਬਿਕਰਮ ਮਜੀਠੀਆ ਦੀ ਅੱਜ ਮੁੜ ਤੋਂ ਪੇਸ਼ੀ ਹੋਵੇਗੀ। ਮੋਹਾਲੀ ਕੋਰਟ ਦੇ ਵਿੱਚ ਮਜੀਠੀਆ ਨੂੰ ਪੇਸ਼ ਕੀਤਾ ਜਾਵੇਗਾ। ਅੱਜ ਮਜੀਠੀਆ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਦਰਅਸਲ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ। ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਬਿਕਰਮ ਮਜੀਠੀਆ ਬੰਦ ਨੇ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪਿਛਲੇ ਦਿਨੀ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ ਹੈ। ਜਦੋਂ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ 'ਚ ਦੋ ਵਾਰ ਰਿਮਾਂਡ ਹਾਸਲ ਕੀਤਾ ਗਿਆ ਅਤੇ ਇਸ ਦੇ ਬਾਅਦ ਮੋਹਾਲੀ ਕੋਰਟ ਦੇ ਵੱਲੋਂ ਬਿਕਰਮ ਮਜੀਠੀਆ ਨੂੰ 14 ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤੇ ਅੱਜ ਬਿਕਰਮ ਮਜੀਠੀਆ ਦੀ 14 ਦਿਨਾਂ ਦੀ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ, ਜਿਸ ਦੇ ਬਾਅਦ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦਰਅਸਲ ਪੂਰੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਇਹ ਮਾਮਲਾ ਹੈ। ਇਸੇ ਮਾਮਲੇ ਦੇ ਵਿੱਚ ਦੋ ਵਾਰ ਵਿਜੀਲੈਂਸ ਨੇ ਰਿਮਾਂਡ ਵੀ ਹਾਸਲ ਕੀਤਾ, 7 ਦਿਨ ਦਾ ਤੇ ਫਿਰ 4 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਉਸ ਦੇ ਬਾਅਦ ਹੀ ਕੋਰਟ ਦੇ ਵੱਲੋਂ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਫਿਲਹਾਲ ਬਿਕਰਮ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ।
ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ ਨੂੰ ਧਮਕੀਆਂ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਫਰੀਦਾਬਾਦ ਤੋਂ ਇੱਕ ਸ਼ਖਸ ਨੂੰ ਹਿਰਾਸਤ ਵਿੱਚ ਲੈ ਲਿਆ। ਉਧਰ ਦਰਬਾਰ ਸਾਹਿਬ ਨੂੰ 6ਵੀਂ ਵਾਰ ਧਮਕੀ ਵੀ ਦਿੱਤੀ ਗਈ ਹੈ।
ਦਰਬਾਰ ਸਾਹਿਬ ਨੂੰ ਬੀਤੇ ਕੁਝ ਦਿਨਾਂ 'ਚ 5 ਧਮਕੀਆਂ ਮਿਲੀਆਂ। ਬਲਾਸਟ ਦੀ ਧਮਕੀ ਭਰੀਆਂ ਈਮੇਲ ਆਈਆਂ, ਜਿਸ ਤੇ ਸੁਰੱਖਿਆ ਏਜੰਸੀਆਂ ਐਕਸ਼ਨ 'ਚ ਨਿਤਰੀਆਂ। BSF ਤੇ ਪੰਜਾਬ ਪੁਲਿਸ ਨੇ ਮਿਲ ਕੇ ਸਰਚ ਆਪਰੇਸ਼ਨ ਚਲਾਇਆ ਤਾਂ ਉਧਰ ਅੰਮ੍ਰਿਤਸਰ ਪੁਲਿਸ ਵੀ ਐਕਸ਼ਨ 'ਚ ਦਿਖੀ। ਹਰਿਆਣਾ ਦੇ ਫਰੀਦਾਬਾਦ ਦੇ ਵਿੱਚ ਦਬਿਸ਼ ਦਿੱਤੀ ਗਈ। ਧਮਕੀਆਂ ਦੇਣ ਦੇ ਇਲਜ਼ਾਮ 'ਚ ਸ਼ੁਭਮ ਦੂਬੇ ਨਾਮ ਦੇ ਸਾਫਟਵੇਅਰ ਇੰਜੀਨੀਅਰ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਇਸ ਮਾਮਲੇ ਦੀ ਜਾਂਚ ਦੇ ਵਿੱਚ ਜਿਹੜਾ ਕੰਟੈਂਟ ਮਿਲਿਆ, ਉਸ ਦੇ ਵਿੱਚ ਦੱਖਣ ਭਾਰਤ ਦੇ ਸੂਬਿਆਂ, ਖਾਸ ਤੌਰ ਤੇ ਤਾਮਿਲਨਾਡੂ ਅਤੇ ਉੱਥੋਂ ਦੀਆਂ ਕੁਝ ਸਿਆਸੀ ਪਾਰਟੀਆਂ ਦਾ ਵੀ ਜ਼ਿਕਰ ਹੈ।
ਸ਼ੁਭਮ ਦੁਬੇ ਨਾਮ ਦਾ ਇੱਕ ਸਾਫਟਵੇਅਰ ਇੰਜੀਨੀਅਰ ਹੈ, ਉਹਨੂੰ ਅਸੀਂ ਰਾਉਂਡ ਅਪ ਕੀਤਾ। ਉਹਦੀ ਡਿਟੇਲ 'ਚ ਪੁੱਛਗਿੱਛ ਕੀਤੀ ਜਾ ਰਹੀ ਹੈ। ਉਹਦੇ ਡਿਵਾਈਸਿਸ ਜਿਹੜੇ ਆ, ਲੈਪਟਾਪ ਤੇ ਫੋਨ, ਉਹ ਵੀ ਕਬਜ਼ੇ 'ਚ ਲਏ ਗਏ ਹੈ ਔਰ ਇਹਦੀ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਬੀਟੈਕ ਹੈਗੀ ਹੈ।
ਕਮਿਸ਼ਨਰ ਸਾਹਿਬ ਨੂੰ ਉਹਦੇ ਤੋਂ ਬਾਅਦ ਵੀ ਜਿਹੜੀ ਸਾਨੂੰ ਈਮੇਲ ਆਈ ਹੈ। ਦੇਖੋ, ਜੋ ਮਨ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਦਰਬਾਰ ਸਾਹਿਬ ਪ੍ਰਤੀ ਇਹ ਕੋਈ ਇੱਕ ਬੰਦਾ ਨਹੀਂ ਗਾ। ਜੇ ਸ਼ੁਭਮ ਦੁਬੇ ਨੂੰ ਅੱਜ ਆਪਾਂ ਹਿਰਾਸਤ 'ਚ ਲਿਆ, ਉਹਦੇ ਤੋਂ ਪੂਰਨ ਡੂੰਘਾਈ ਦੇ ਵਿੱਚ ਪੁੱਛਗਿੱਛ ਹੋਣੀ ਚਾਹੀਦੀ ਹੈ, ਇਹਦੇ ਪਿੱਛੇ ਕਿਹੜੀਆਂ ਤਾਕਤਾਂ।
ਉਧਰ ਦਰਬਾਰ ਸਾਹਿਬ ਨੂੰ ਧਮਕੀਆਂ ਦੇਣ ਦਾ ਮਾਮਲਾ ਸਿਆਸੀ ਗਲਿਆਰਿਆਂ ਦੇ ਵਿੱਚ ਵੀ ਗੂੰਜਿਆ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਸਪਸ਼ਟ ਕਰ ਰਹੇ ਨੇ ਕਿ ਗੁਰੂ ਘਰ ਨੂੰ ਧਮਕੀਆਂ ਦੇਣ ਦੀ ਕਿਸੇ 'ਚ ਵੀ ਹਿੰਮਤ ਨਹੀਂ, ਜਦਕਿ congress ਦੇ ਐਮਪੀ ਗੁਰਜੀਤ ਔਜਲਾ ਅੰਮ੍ਰਿਤਸਰ ਨੂੰ ਹੀ ਨੋ ਵਾਰ ਜ਼ੋਨ ਐਲਾਨਣ ਦੀ ਮੰਗ ਕਰ ਰਹੇ ਨੇ।
ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਵੀ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ।
ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟੀਕਨ ਸਿਟੀ ਦੀ ਤਰ੍ਹਾਂ, ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਕਿਉਂਕਿ ਉੱਥੋਂ ਹੀ ਹੋਣਾ ਹੈ।
ਖੈਰ, ਪੁਲਿਸ ਨੇ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਪੁੱਛਗਿੱਛ ਤਾਂ ਸ਼ੁਰੂ ਕਰ ਦਿੱਤੀ ਹੈ, ਪਰ ਧਮਕੀਆਂ ਦੇਣ ਦੇ ਮਾਮਲੇ 'ਚ ਹੋਰ ਕੌਣ-ਕੌਣ ਸ਼ਾਮਿਲ ਹੈ, ਕਿਸ ਦੀ ਇਹ ਸਾਜ਼ਿਸ਼ ਹੈ ਤੇ ਪਲੈਨਿੰਗ ਆਖਿਰ ਕੀ ਸੀ, ਇਸ ਦਾ ਖੁਲਾਸਾ ਹੋਣਾ ਅਜੇ ਬਾਕੀ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, News18 Punjab.
ਤਾਂ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਤੇ ਜਥੇਦਾਰ ਦਾ ਬਿਆਨ ਆਇਆ। ਜਥੇਦਾਰ ਦੇ ਵੱਲੋਂ ਕਿਹਾ ਗਿਆ ਕਿ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਮੁਲਜ਼ਮਾਂ ਦੀ ਪਹਿਚਾਣ ਕਰਨ ਦੇ ਵਿੱਚ ਸਰਕਾਰਾਂ ਨਾਕਾਮ ਰਹੀਆਂ ਨੇ। ਟੈਕਨੋਲੋਜੀ ਰਾਹੀਂ ਮੁਲਜ਼ਮਾਂ ਦਾ ਪਤਾ ਲਗਾਇਆ ਜਾ ਸਕਦਾ ਹੈ। ਅਜੇ ਤੱਕ ਮੁਲਜ਼ਮਾਂ ਦੀ ਪਹਿਚਾਣ ਨਾ ਹੋਣਾ ਹੈਰਾਨੀਜਨਕ ਹੈ। ਉੱਥੇ ਜਥੇਦਾਰ ਨੇ ਕਿਹਾ ਕਿ ਮਾਮਲੇ ਦੇ ਵਿੱਚ ਸ਼ਾਮਲ ਸਾਰੇ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇ। ਤਾਂ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਤੇ ਜਥੇਦਾਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ, ਮੁਲਜ਼ਮਾਂ ਦੀ ਪਹਿਚਾਣ ਕਰਨ ਦੇ ਵਿੱਚ ਸਰਕਾਰਾਂ ਨਾਕਾਮ ਰਹੀਆਂ ਨੇ।
ਸਿੰਘ ਸਾਹਿਬ ਦੇ ਵੱਲੋਂ ਕਿਹਾ ਗਿਆ ਕਿ ਟੈਕਨੋਲੋਜੀ ਦੇ ਰਾਹੀਂ ਮੁਲਜ਼ਮਾਂ ਦਾ ਪਤਾ ਲਗਾਇਆ ਜਾ ਸਕਦਾ ਹੈ ਤੇ ਅਜੇ ਤੱਕ ਮੁਲਜ਼ਮਾਂ ਦੀ ਪਹਿਚਾਣ ਨਾ ਹੋਣਾ ਹੈਰਾਨੀਜਨਕ ਹੈ। ਉਹਨਾਂ ਨੇ ਕਿਹਾ ਕਿ ਮਾਮਲੇ ਦੇ ਵਿੱਚ ਸ਼ਾਮਲ ਸਾਰੇ ਮੁਲਜ਼ਮਾਂ ਨੂੰ ਕਾਬੂ ਕੀਤਾ ਜਾਵੇ, ਸਾਰੇ ਮੁਲਜ਼ਮਾਂ ਦੀ ਗ੍ਰਿਫਤਾਰੀ ਦੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ।
ਕੁਝ ਦਿਨਾਂ ਤੋਂ ਲਗਾਤਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੇ ਬਾਰੇ ਜੋ ਧਮਕੀ ਭਰੇ ਈਮੇਲ ਆ ਰਹੇ ਨੇ, ਇਹਨਾਂ ਈਮੇਲਾਂ ਨੂੰ ਦੇਖ ਕੇ ਜਿੱਥੇ ਸਿੱਖ, ਉੱਥੇ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਹਰ ਮਨੁੱਖ ਚਿੰਤਤ ਹੈ ਕਿ ਇਹੋ ਜਿਹੇ ਈਮੇਲ ਰੂਹਾਨੀਅਤ ਦੇ ਘਰ ਤੇ ਸਰਬ ਸਾਂਝਾ ਉਪਦੇਸ਼ ਦੇਣ ਵਾਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਕਿਉਂ ਆ ਰਹੇ ਨੇ। ਔਰ ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਇਹ ਈਮੇਲ ਲਗਾਤਾਰ ਆ ਰਹੇ ਨੇ ਔਰ ਸਰਕਾਰ ਜਿਹੜੀ ਹੈ ਉਹ ਭਾਵੇਂ ਕੇਂਦਰ ਦੀ ਹੈ ਭਾਵੇਂ ਪੰਜਾਬ ਦੀ ਹੈ, ਅਜੇ ਤੱਕ ਉਹਨਾਂ ਨੂੰ ਉਸ ਤਰੀਕੇ ਨਾਲ ਆਇਡੈਂਟੀਫਾਈ ਨਹੀਂ ਕਰ ਸਕੀ, ਕਿਉਂਕਿ ਅੱਜ ਵੀ ਇੱਕ ਈਮੇਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਈ ਹੈ। ਉਹ ਬੰਦੇ ਦੇ ਮਗਰ ਕਿਹੜੇ ਲੋਕ ਨੇ, ਉਹਨਾਂ ਦੀ ਕੀ ਮਨਸ਼ਾ ਹੈ, ਉਹਨਾਂ ਦੇ ਪਿੱਛੇ ਕੀ ਤਾਕਤਾਂ ਨੇ, ਇਹ ਵੀ ਸਾਰਾ ਕੁਝ ਸਮੁੱਚੀ ਦੁਨੀਆ ਦੇ ਸਾਹਮਣੇ ਤੇ ਖਾਲਸਾ ਪੰਥ ਦੇ ਸਾਹਮਣੇ ਆਉਣਾ ਚਾਹੀਦਾ ਹੈ ਵੀ ਇਹੋ ਜਿਹੀਆਂ ਤਾਕਤਾਂ ਦੀ ਮਨਸ਼ਾ ਕੀ ਹੈ। ਕਿ ਉਹ ਸਿੱਖ ਸੰਗਤਾਂ ਦੀ ਇੱਥੇ ਗਿਣਤੀ ਨੂੰ ਘਟਾਉਣਾ ਚਾਹੁੰਦੇ ਨੇ, ਕੀ ਸਿੱਖ ਸੰਗਤਾਂ ਦੇ ਅੰਦਰ ਦਹਿਸ਼ਤ ਪੈਦਾ ਕਰਨਾ ਚਾਹੁੰਦੇ ਨੇ, ਜਾਂ ਉਹਨਾਂ ਦੇ ਪਿੱਛੇ ਕੀ ਮਨਸ਼ਾ ਹੈ, ਇਹ ਜੱਗ ਜ਼ਾਹਰ ਹੋਣੀ ਚਾਹੀਦੀ ਹੈ। ਤੇ ਇਹ ਕੇਂਦਰੀ ਏਜੰਸੀਆਂ ਦਾ ਕੰਮ ਹੈ ਤੇ ਸਰਕਾਰਾਂ ਦਾ ਕੰਮ ਹੈ ਕਿ ਉਹ ਇਹਨਾਂ ਬੰਦਿਆਂ ਦੇ ਕੋਲੋਂ ਸਾਰਾ ਕੁਝ ਜੋ ਵੀ ਹੈ ਉਗਲਵਾਉਣ। ਤੋ ਜੇ ਕੋਈ ਇਹ ਗੱਲ ਕਰੇ ਕਿ ਸਿੱਖ ਕੌਮ ਨੂੰ ਡਰਾ ਕੇ ਜਾਂ ਸੰਗਤਾਂ ਨੂੰ ਡਰਾ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਦੂਰ ਕਰ ਲਵਾਂਗੇ, ਤਾਂ ਇਹ ਉਹਨਾਂ ਲੋਕਾਂ ਦਾ ਭਰਮ ਤੇ ਭੁਲੇਖਾ ਹੈ।